ਹਾਂਜੀ, ਹੁਣ ਤੱਕ ਦੀ ਬਹੁਤ ਵੱਡੀ ਅਪਡੇਟ ਆ ਰਹੀ ਹੈ ਸਾਹਮਣੇ ਫਰੀਦਕੋਟ ਮਾਮਲੇ ਦੇ ਵਿੱਚ, ਜਿਹੜਾ ਕਿ ਬਾਈ ਗੁਰਵਿੰਦਰ ਸਿੰਘ ਇੱਕ ਨੌਜਵਾਨ ਦਾ ਰੁਪਿੰਦਰ ਕੌਰ ਬੰਨੀਓ ਕਤਲ ਕਰ ਦਿੱਤਾ ਜਾਂਦਾ ਆਪਣੇ ਆਸ਼ਿਕ ਨਾਲ ਮਿਲ ਕੇ। ਤੇ ਪਰ ਹੁਣ ਪਿੰਡ ਵਾਲੇ ਉਹਦੇ ਹੱਕ ਦੇ ਵਿੱਚ ਕੀ ਬਿਆਨ ਦਿੱਤੇ ਆ? ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਜਿਹੜੀ ਰੁਪਿੰਦਰ ਕੌਰ ਸੀ, ਇਹ ਨਸ਼ਾ ਵੀ ਕਰਦੀ ਸੀ। ਇਹ ਪਿੰਡ ਵਾਲਿਆਂ ਦਾ ਵੀ ਦੱਸਣਾ ਵੀ 2000 ਦੀ ਇੱਕ ਬੋਤਲ ਵੀ ਹਰ ਰੋਜ਼ ਦੀ ਪੀਂਦੀ ਸੀ, 5000 ਰੁਪਈਆ, 6000 ਰੁਪਈਆ ਰੋਜ਼ ਦਾ ਖਰਚਾ ਸੀ। ਬਾਕੀ ਜਿਹੜੀਆਂ ਹੋਰ ਗੱਲਾਂ ਬਾਤਾਂ ਉਹ ਵੀ ਆਪਾਂ ਸਾਂਝੀਆਂ ਕਰਾਂਗੇ। ਹੁਣ ਪਿੰਡ ਵਾਲੇ ਹੱਕ ਦੇ ਵਿੱਚ ਆ ਕੇ ਕੀ ਬੋਲੇ ਆ ਗੁਰਵਿੰਦਰ ਸਿੰਘ ਬਾਰੇ, ਉਹਨਾਂ ਬੰਨੀਓ ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ ਵੀ ਕੀ ਕਹਿਣਾ ਗੁਰਵਿੰਦਰ ਸਿੰਘ, ਕਿਉਂਕਿ ਦੱਸਿਆ ਜਾਂਦਾ ਵੀ ਜਿਹੜਾ ਗੁਰਵਿੰਦਰ ਸਿੰਘ ਆ, ਪਿੰਡ ਦੇ ਵਿੱਚ ਇੰਨਾ ਪਿਆਰ ਸੀ ਲੋਕਾਂ ਨਾਲ ਵੀ ਕਦੇ ਕਿਸੇ ਨਾਲ ਲੜਿਆ ਵੀ ਨਹੀਂ ਸੀ। ਬਾਕੀ ਜਿਵੇਂ ਆਪਾਂ ਦੱਸੀਏ ਬਾਈ, ਪਿੰਡ ਦੇ ਵਿੱਚ ਬੰਦੇ ਦੀ ਔਕਾਤ ਦਾ ਪਤਾ ਲੱਗ ਜਾਂਦਾ ਵੀ ਬੰਦਾ ਕਿਹੋ ਜਿਹੇ ਹਿਸਾਬ ਦਾ ਸੀ, ਕਿੰਨਾ ਕੁ ਉਹ ਸੀ, ਹੈ ਨਾ। ਤਾਂ ਪੂਰੀ ਗੱਲਬਾਤ ਪਹਿਲਾਂ ਸਾਂਝੀ ਕਰ ਦਈਏ, ਫਿਰ ਕਰਾਂਗੇ ਆਪਾਂ ਅੱਗੇ ਗੱਲ।
ਇਹ ਜਿਹੜੀ ਜਨਾਨੀ ਸੀਗੀ, ਇਹ ਗੁਰਵਿੰਦਰ ਨੂੰ ਪਤਾ ਸੀ ਕਿੱਦਾਂ ਦੀ ਹੈ, ਉਹਨੇ ਛੱਡੀ ਕਾਹਤੇ ਨਹੀਂ?
ਹਾਂਜੀ, ਨਹੀਂ ਜੀ, ਮੇਰਾ ਮੁੰਡਾ ਭਲਾ ਮਾਨਸ ਸੀਗਾ ਜੀ, ਇਹ ਤਾਂ ਜਿਹੜੀ ਗੱਲ ਹੈ।
ਉਹ ਘਰ ਵਸਾਉਣ ਦੀ ਗੱਲ ਕਰਦਾ ਇਹ ਵਿਚਾਰਾ।
ਘਰ ਵਸਾਉਣ ਦੀ ਗੱਲ ਕਰਦਾ ਸੀ, ਪੜਦਾ ਰਹਿ।
ਦਿਲੋਂ ਕਹਿੰਦੇ ਆ, ਹੀਰਾ ਬੰਦਾ ਸੀ ਸਾਡੇ ਪਿੰਡ ਦਾ ਉਹ।
ਜਦ ਉਹਨੇ ਪਿੰਡ ਦਾ ਕੁਝ ਮਾੜਾ ਨਹੀਂ ਕੀਤਾ, ਲੋਕੀ ਇੱਥੇ ਕਿਉਂ ਖੜੇ? ਇਸ ਕਰਕੇ ਖੜੇ ਆ।
ਹਾਂ, ਇਸ ਲਈ ਖੜੇ।
ਹੈਂ?
ਦਿਲੋਂ ਰੋ ਰਹੇ ਸੀ। ਜਾਣਾ ਵੀ ਪੈ ਗਿਆ ਨਾ ਉਹਦੀ ਖਾਤਰ ਕਿਤੇ।
ਹਾਂ, ਅਸੀਂ ਜਾਣ
ਕਿਤੇ ਵੀ ਜਾਣਾ ਪੈ ਗਿਆ, ਅਸੀਂ ਉਹਦੀ ਖਾਤਰ ਜਾਵਾਂਗੇ।
ਪਿੰਡ ਵਾਸੀ ਨੂੰ ਕੋਈ ਲਾਲਚ ਨਹੀਂ ਹੈਗਾ ਇੱਥੇ, ਕਿਸੇ ਨੂੰ ਕੋਈ ਪੈਸਾ ਨਹੀਂ ਦਿੱਤਾ ਜਾ ਰਿਹਾ, ਇੱਥੇ ਕੋਈ ਦਿਹਾੜੀ ਨਹੀਂ ਦਿੱਤੀ ਜਾ ਰਹੀ। ਉਹ ਖੜੇ ਪਤਾ ਕਿਉਂ ਨੇ? ਕਿਉਂਕਿ ਉਸ ਡੈਣ ਨੇ, ਮੈਂ ਕੁਝ ਵਰਡ ਨਹੀਂ ਬੋਲ ਸਕਦਾ ਕਿਉਂਕਿ ਮੇਰੀਆਂ ਮਾਵਾਂ ਦੇਖਦੀਆਂ ਨੇ, ਮੇਰੀਆਂ ਭੈਣਾਂ ਦੇਖਦੀਆਂ ਨੇ। ਉਸ ਡੈਣ ਨੇ ਔਰਤ ਜਾਤ ਨੂੰ ਕਲੰਕ ਲਾਇਆ ਹੈ ਔਰ ਉਸ ਤੋਂ ਬਾਅਦ ਜੋ ਹੀਰੇ ਪੁੱਤ ਨਾਲ ਹੋਇਆ ਨਾ, ਉਸ ਤੋਂ ਬਾਅਦ ਇਹ ਪਿੰਡ ਇਸ ਕਰਕੇ ਇਕੱਠਾ ਹੋਇਆ, ਕਿਤੇ ਨਾ ਕਿਤੇ ਸਰਕਾਰ ਜਾਗੇ। ਹੁਸ਼ਿਆਰਪੁਰ ਚ ਕਾਂਡ ਹੋਇਆ, 5 ਸਾਲ ਦਾ ਬੱਚਾ ਮਾਰਿਆ। ਜਲੰਧਰ ਚ ਕਾਂਡ ਹੋਇਆ, 13 ਸਾਲ ਦੀ ਮਾਸੂਮ ਮਾਰੀ। ਕਿਹੜੇ? ਅੰਮ੍ਰਿਤਧਾਰੀ ਨੇ। ਇੱਥੇ ਜਿਹੜਾ ਕਾਂਡ ਹੋਇਆ, ਇੱਥੇ ਮਾਸੂਮ ਮਾਰਤਾ।
ਹਾਂਜੀ, ਹਾਂਜੀ।
ਕੋਈ ਕੈਟਾਗਰੀ ਦਾ ਛੱਡੋ। ਗੁਰਵਿੰਦਰ।
ਬਈ ਲੜਨਾ ਦੂਰ ਦੀ ਗੱਲ, ਕਦੇ ਤਾਂ ਉਹ ਬੰਦਾ ਸੱਥ 'ਚ ਵੀ ਨਹੀਂ ਖੜਾ ਸੀ। ਐਡਾ ਵਧੀਆ ਬੰਦਾ ਸੀ।
ਸੱਥ ਦੇ ਵਿੱਚ ਵੀ ਨਹੀਂ ਖੜਾ?
ਹਾਂ, ਐਡਾ ਸਿਆਣਾ ਮੁੰਡਾ ਸੀ, ਬੰਦਿਆਂ 'ਚ ਵੀ ਨਹੀਂ ਆਏ ਖੜਦਾ ਸੀ, ਸਿਆਣੇ
ਜਿਵੇਂ ਇੱਕ ਦਾਤਾਂ ਹੁੰਦੀਆਂ, ਕੋਈ ਪਿਸਟਲ ਲੈ ਕੇ ਕੁਛ ਮਰਦਾ।
ਨਾ ਨਾ ਬਈ ਯਾਰ, ਕਦੇ ਨਹੀਂ, ਮੁੰਡੇ ਮੋੜਾਂ ਤੇ ਐਂ ਖੜ ਜਾਂਦੇ, ਕਦੇ ਮੋੜ ਤੇ ਵੀ ਨਹੀਂ ਖੜਿਆ ਸੀ ਯਾਰ ਉਹ ਬੰਦਾ।
ਗੁਰਵਿੰਦਰ ਬਹੁਤ ਵਧੀਆ ਮੁੰਡਾ ਸੀ, ਨਾ ਕਿਸੇ ਦੀ ਕੁੜੀ ਛੇੜਦਾ, ਨਾ ਕਿਸੇ ਬੁੜੀ ਛੇੜੀ ਸੀ। ਠੀਕ ਹੈ ਨਾ? ਉਹਨੂੰ ਇਨਸਾਫ਼ ਮਿਲਣਾ ਚਾਹੀਦਾ, ਸਜ਼ਾ ਦਿਓ ਉਹਨੂੰ ਜਿੰਨੀ।
ਉਹਦੀ ਜਨਾਨੀ ਦਾ ਵਤੀਰਾ ਕਿੱਦਾਂ ਦਾ ਸੀਗਾ ਘਰੇ ਉਹਦੇ ਨਾਲ?
ਬਹੁਤ ਬਦਮਾਸ਼ ਜਨਾਨੀ ਸੀ ਵੀਰੇ। ਹਾਂ, ਜਿੰਨੀ ਗੰਦੀ ਉਹ ਜਨਾਨੀ ਸੀ ਨਾ, ਸਾਰੇ ਪਿੰਡ, ਸਾਰਾ ਸੁੱਖੜ ਗੰਦਾ ਕਰ ਗਈ ਉਹ। ਬਹੁਤ ਸਿਆਣਾ ਬੱਚਾ ਸੀ ਉਹ।
ਬਾਈ ਯਾਰ, 25 ਕਿੱਲੇ ਪੈਲੀ ਇਹਨਾਂ ਨੇ ਚੱਕਣਾ ਬਾਈ ਯਾਰ। ਤੇ ਉਹ ਸਕਾਰਪੀਓ 'ਚ ਜਾਂਦੀ ਸੀ, ਇਹ ਵਿਚਾਰਾ ਮੋਟਰਸਾਈਕਲ ਤੇ ਜਾਂਦਾ ਸੀ। ਸਿਆਲ ਧੁੱਪ ਹੋਵੇ, ਗਰਮੀ ਹੋਵੇ ਜਾਂ ਮਰਜ਼ੀ, ਇਹ ਮੋਟਰਸਾਈਕਲ ਤੇ ਹੁੰਦਾ ਸੀ, ਉਹ ਸਕਾਰਪੀਓ ਗੱਡੀ ਤੇ ਹੁੰਦੇ ਸੀ।
ਇਹ ਧੱਕਾ ਨਹੀਂ ਹੈਗਾ?
ਇਹ ਧੱਕਾ, ਪੂਰਾ ਹੀ ਧੱਕਾ ਬਾਈ ਯਾਰ।
ਨਹੀਂ, ਬੋਤਲ ਸ਼ਰਾਬ ਵੀ ਪੀਂਦੀ ਸੀ ਉਹ?
ਬਾਈ, 2000 ਵਾਲੀ ਬੋਤਲ ਪੀਂਦੀ ਰਹੀ ਆ।
ਰੋਜ਼ ਦੀ?
ਰੋਜ਼ ਦੀ।
ਰੋਕਦਾ ਨਹੀਂ ਸੀ ਇਹਨੂੰ?
ਰੋਕਦਾ ਕੀ, ਅੱਡ ਅੱਡ ਪੈਂਦੇ ਰਹੇ ਬਈ।
ਅੱਛਾ।
ਹਾਂ।
ਤੇ ਮਾਰਦੀ ਕੁੱਟਦੀ ਸੀ ਉਹਨੂੰ ਇਹ?
ਨਹੀਂ, ਮਾਰਨ ਮੂਰਨ ਦਾ ਤਾਂ ਪਤਾ ਨਹੀਂ ਬਈ।
ਉਹ ਤਾਂ ਅੰਦਰ ਦੀ ਗੱਲ ਆ ਹਨਾ, ਬਾਹਰ ਨਹੀਂ ਆਉਂਦੀ ਹੁੰਦੀ। ਪਰ ਦਾਰੂ ਪੀਂਦੀ ਸੀਗੀ?
ਦਾਰੂ ਪੀਂਦੀ ਸੀ ਬਈ।
ਤੇ ਸੱਸ ਸਹੁਰਾ ਬਾਹਰ ਸੀਗੇ, ਰੋਕਣਾ ਕਿਹਨੇ ਸੀਗਾ?
ਹੁਣ 8 ਤਰੀਕ ਨੂੰ ਬਈ ਉਹਨੇ ਆਉਣਾ ਸੀਗਾ ਇਹਦੇ ਮਾਂ ਪਿਓ ਨੇ।
ਅੱਛਾ।
ਤੇ ਪਹਿਲਾਂ ਹੀ ਉਹਨੇ ਮਾਰਤਾ।
ਪਹਿਲਾਂ ਹੀ ਮਾਰ। ਮੈਂ ਇੱਕ ਗੱਲ ਹੋਰ ਸੁਣੀ ਹੈ, ਪਤਾ ਲੱਗਣ ਚਾਹੀਏ ਕਿ ਉਹਨੇ ਆਪਣੀ ਭੈਣ ਨੂੰ ਫੋਨ ਕਰਕੇ ਪਹਿਲਾਂ ਦੱਸਿਆ ਗੁਰਵਿੰਦਰ ਨੇ ਸਾਰਾ ਸੱਚ ਕਿ ਮੇਰੇ ਨਾਲ ਜਿਹੜੀ ਆ ਧੋਖਾ ਹੋਇਆ ਤੇ ਮੇਰੇ ਤੋਂ ਪ੍ਰੂਫ ਮਿਲ ਗਏ ਨੇ।
ਉਹ ਬਈ ਦੱਸਿਆ ਜਾ ਰਿਹਾ ਬਈ ਇਹਨੇ ਆਪਦੀ ਭੈਣ ਨੂੰ ਦੱਸਿਆ ਸੀਗਾ ਪਹਿਲਾਂ।
ਹਾਂ।
ਤੇ ਉਹ ਕਹਿੰਦੇ ਵੀ 8 ਤਰੀਕ ਨੂੰ ਬਈ ਆਏ ਆਉਣੇ ਆ ਮੰਮੀ ਡੈਡੀ ਨੇ ਇਹਨਾਂ ਨੇ, ਤਾਂ ਕਰਕੇ ਉਦੋਂ ਹੱਲ ਕਰਾਂਗੇ। ਉਹਨੇ ਪਹਿਲਾਂ ਹੀ ਚੱਕਤਾ।
ਤੇ ਪਿੰਡ ਦੇ ਵਿੱਚ ਵਤੀਰਾ ਕਿੱਦਾਂ ਦਾ ਸੀਗਾ ਮਤਲਬ?
ਬਈ ਬਹੁਤ ਵਧੀਆ ਮੁੰਡਾ ਜੀ, ਭਲਾ ਸਾਰੇ ਪਿੰਡ ਨੂੰ ਪੁੱਛਿਆ ਜਾ ਬਈ।
ਸਾਰੇ ਅਫਸੋਸ ਬਹੁਤ ਮਨਾਏ।
ਕੱਲ ਸ਼ਸ਼ਕਾਰ ਵਾਲੇ ਦਿਨ ਵੀ ਤੁਹਾਨੂੰ ਪਤਾ ਹੀ ਆ, ਕੋਈ ਵਿਰਲਾ ਬੰਦਾ ਹੀ ਨਾ ਗਿਆ, ਉਹਨੇ ਤਾਂ ਸਾਰਾ ਪਿੰਡ ਹੀ ਗਿਆ, ਆਸੇ ਪਾਸੇ ਵੀ ਆਏ ਸੀ।
ਤੇ ਗਲਾ ਘੋਟ ਕੇ ਮਾਰਿਆ ਵਿਚਾਰਾ ਪਿਆਰ ਦੇ ਵਿੱਚ।
ਹਾਂਜੀ, ਵੀਡੀਓ ਬਈ ਤੁਸੀਂ ਸੁਣੀ ਲਈ ਆ, ਪਿੰਡ ਵਾਲਿਆਂ ਦੇ ਮੂੰਹੋਂ ਕੀ ਕੁਝ ਕਹਿ ਰਹੇ ਆ ਉਹ। ਉਹਨਾਂ ਦਾ ਹੁਣ ਕਹਿਣਾ ਇਹੀ ਹੈ ਵੀ ਜਿਹੜੀ ਇਹ ਰੁਪਿੰਦਰ ਕੌਰ ਸੀਗੀ, ਪਹਿਲੀ ਗੱਲ ਤਾਂ ਇਹ ਕਹਿ ਦਈਏ ਨਸ਼ਾ ਕਰਦੀ ਸੀ। ਦੂਜਾ ਨੰਬਰ ਜਿਹੜਾ ਇਹ ਗੁਰਵਿੰਦਰ ਸਿੰਘ ਆ, ਖੁਦ ਆਪ ਮੋਟਰਸਾਈਕਲ 'ਤੇ ਜਾਂਦਾ ਸੀ, ਉਹ ਸਕੋਰਪੀਓ ਗੱਡੀ 'ਤੇ ਜਾਂਦੀ ਸੀ, ਬੁਟੀਕ ਦਾ ਕੰਮ ਕਰਦੀ ਸੀ। ਬਾਕੀ ਦਿਲ ਦਾ ਵੀ ਸਾਫ਼ ਦੱਸਿਆ ਜਾਂਦਾ। ਬਾਕੀ ਇਹ ਗੱਲ ਕਰੀਏ ਹੁਣ ਆਪਾਂ, ਜਿਹੜੇ ਕੋਲੇ ਗੁਆਂਢੀ ਜਾਂ ਪਿੰਡ ਦੇ ਵਿੱਚ ਵਸਨੀਕ ਲੋਕ ਰਹਿੰਦੇ ਆ, ਸੱਚ ਉਹਨਾਂ ਦੇ ਮੂੰਹੋਂ ਪਤਾ ਲੱਗਦਾ। ਚਾਹੇ ਆਪਾਂ ਆਪਦੇ ਬੰਨਿਓ ਕੁਝ ਮਰਜ਼ੀ ਕਹਿ ਲਈਏ ਵੀ ਮੈਂ ਇਹ ਆ ਜੀ ਉਹ ਆ, ਪਿੰਡ ਵਾਲਿਆਂ ਨੂੰ ਸਾਰਾ ਪਤਾ ਹੁੰਦਾ ਵੀ ਬੰਦਾ ਜਾਂਦਾ ਕਿੱਥੇ ਆ ਜਾਂਦਾ, ਕਿਉਂਕਿ ਉੱਥੋਂ ਦੇ ਹੀ ਰਹਿਣ ਵਾਲੇ ਆ ਲੋਕ। ਹੁਣ ਗੁਰਵਿੰਦਰ ਸਿੰਘ ਦੇ ਹੱਕ ਦੇ ਵਿੱਚ ਬਈ ਸਾਰਾ ਪੰਜਾਬ, ਹੁਣ ਪਿੰਡ ਵਾਲਿਆਂ ਤੋਂ ਇਹ ਵੀ ਪੁੱਛਿਆ ਗਿਆ ਵੀ ਤੁਸੀਂ ਇਨਸਾਫ ਦੀ ਕੀ ਮੰਗ ਕਰਦੇ ਹੋ? ਉਹਨਾਂ ਵੱਲੋਂ ਕਿਹਾ ਵੀ ਉਹਨੂੰ ਕੜੀ ਤੋਂ ਕੜੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਇਹਨਾਂ ਦੋਨਾਂ ਨੂੰ, ਜਿਨ੍ਹਾਂ ਨੇ ਵੀ ਗੁਰਵਿੰਦਰ ਦਾ ਬਈ ਇੱਕ ਦਰਿੰਦਗੀ ਨਾਲ ਕਤਲ ਕੀਤਾ। ਤਾਂ ਇਹਨਾਂ ਨੂੰ ਬਈ ਹੁਣ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ, ਜੇ ਆਪਾਂ ਮਾਂ ਪਿਓ ਦੀ ਗੱਲ ਕਰੀਏ, ਮਾਂ ਪਿਓ ਸ਼ੌਂਕ ਨਾਲ ਵਿਆਹ ਕਰਦੇ ਆ ਵੀ ਚੰਗਾ ਵਧੀਆ ਖੁਸ਼ ਰਹਿਣ, ਤੇ ਪਰ ਇਹੋ ਜਿਹੀਆਂ ਜਨਾਨੀਆਂ ਆ ਕੇ ਬਈ ਸਾਰਾ ਤਹਿਸ ਨਹਿਸ ਕਰ ਦਿੰਦੀਆਂ। ਹੁਣ ਜੇ ਗੱਲ ਕਰੀਏ, ਗੁਰਵਿੰਦਰ ਸਿੰਘ ਦਾ ਇੱਕ ਵਿਸ਼ਵਾਸ ਬਣਿਆ ਹੋਇਆ ਸੀ, ਤੇ ਬਈ ਹੁਣ ਇਹ ਵੀ ਦੱਸਿਆ ਜਾਂਦਾ ਪਿੰਡ ਵਾਲਿਆਂ ਵੱਲੋਂ ਵੀ ਇਹ ਲੰਬੇ ਸਮੇਂ ਤੋਂ ਪਲੈਨਿੰਗ ਰਚੀ ਜਾਂਦੀ ਸੀ ਇਹਦੇ ਨਾਲ, ਬਾਅਦ ਦੇ ਵਿੱਚ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਆਪਣੇ ਬੰਨਿਓ ਬਹੁਤ ਬਚਾਉਣ ਦੀ ਕੋਸ਼ਿਸ਼ ਕਰਦੇ ਆ, ਇੱਕ ਵਾਰ ਭੱਜੇ ਵੀ ਆ, ਪਰ ਨਹੀਂ, ਇਹਨਾਂ ਬੰਨਿਓ ਬਈ ਦਬੋਚ ਲੈਤਾ ਜਾਂਦਾ ਜਿਹੜੇ ਇਹ ਇਹਦੀ ਘਰ ਵਾਲੀ ਹੈ ਤੇ ਜਿਹੜਾ ਇੱਕ ਉਹ ਪ੍ਰੇਮੀ ਆਸ਼ਿਕ ਕਹਿ ਦਈਏ ਆਪਾਂ। ਤੇ ਹੁਣ ਪਿੰਡ ਵਾਲਿਆਂ ਵੱਲੋਂ ਇਹੀ ਕਹਿਣਾ ਵੀ ਇਹਨਾਂ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ। ਗੁਰਵਿੰਦਰ ਸਿੰਘ ਇੱਕ ਸੂਝਵਾਨ ਨੌਜਵਾਨ, ਤੇ ਜੇ ਗੱਲ ਕਰੀਏ ਬਾਈ ਮੋਹ ਭਰਿਆ ਪਿਆਰ ਪਿੰਡ ਦੇ ਵਿੱਚ, ਤੇ ਹੁਣ ਪਿੰਡ ਵਾਲਿਆਂ ਦਾ ਇਹੀ ਕਹਿਣਾ। ਤੇ ਬਾਈ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ, ਵੈਸੇ ਖਬਰਾਂ ਬਹੁਤ ਆ ਚੁੱਕੀਆਂ, ਸਾਰੀਆਂ ਹੀ ਗੁਰਵਿੰਦਰ ਦੇ ਜੋ ਵੀ ਕਹਿ ਰਹੇ ਸਾਰੇ ਹੱਕ 'ਚ ਹੀ ਆ, ਪਰ ਜਿਹੜੇ ਹੁਣ ਆਪਾਂ ਕਹਿ ਦਈਏ ਵੀ ਪਤੀ ਪਤਨੀ ਦਾ ਰਿਸ਼ਤਾ ਹੁੰਦਾ, ਉਹ ਵਿਸ਼ਵਾਸ ਉੱਡ ਗਿਆ, ਕਿਉਂਕਿ ਇੱਕ ਨਹੀਂ ਮਾਮਲਾ, ਮਾਮਲੇ ਬਹੁਤ ਸਾਹਮਣੇ ਹੈਗੇ। ਜੇ ਡਰਮ ਵਾਲੀ ਗੱਲ ਤੁਸੀਂ ਦੇਖ ਲਓ, ਡਰਮ 'ਚ ਵੱਢ ਕੇ ਪਾਇਆ ਸੀ, ਉਹ ਵੀ ਇੱਕ ਆਸ਼ਕ ਨਾਲ ਮਿਲ ਕੇ ਪਾਇਆ ਸੀ। ਜੇ ਹੁਣ ਗੱਲ ਕਰੀਏ ਜਲੰਧਰ ਮਾਮਲੇ ਦੀ, 13 ਸਾਲ ਦੀ ਬੱਚੀ ਨਾਲ ਘਟਨਾ ਵਾਪਰਦੀ ਹੈ, ਇੱਕ ਅੰਮ੍ਰਿਤਧਾਰੀ ਬੰਦਾ ਸੀਗਾ ਉਹ ਵੀ। ਤਾਂ ਇਸ ਲੋਟ ਬਈ ਪੰਜਾਬ ਦਾ ਮੈਂ ਇਹ ਕਹਿਣਾ ਵੀ ਜਿੱਥੇ ਪੰਜਾਬ ਨੂੰ ਕਿਹਾ ਜਾਂਦਾ, ਜਦੋਂ ਕਿਤੇ ਹੜ੍ਹ ਆਉਂਦੇ ਆ ਜਾਂ ਕੋਈ ਵੀ ਮੁਸੀਬਤ ਪੈਂਦੀ ਆ, ਜੇ ਗੱਲ ਕਰੀਏ ਕਰੋਨਾ ਕਾਲ ਦੀ, ਉਦੋਂ ਵੀ ਸਾਰੇ ਪੰਜਾਬ, ਜਿੰਨੇ ਵੀ ਪੰਜਾਬ ਦੇ ਲੋਕ ਆ, ਇਕਜੁੱਟ ਹੋ ਜਾਂਦੇ ਆ ਤੇ ਪੰਜਾਬ ਇੱਕ ਨੰਬਰ ਤੇ ਮੰਨਿਆ ਜਾਂਦਾ। ਤੇ ਪਰ ਹੁਣ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ। ਪਹਿਲਾਂ ਹੁਸ਼ਿਆਰਪੁਰ ਮਾਮਲੇ 'ਚ 5 ਸਾਲ ਬੱਚੇ ਦੀ ਮੌਤ ਤੁਸੀਂ ਦੇਖੀ ਹੈ ਕਿਵੇਂ ਪ੍ਰਵਾਸੀ ਵੱਲੋਂ ਮਾਰ ਦਿੱਤਾ ਜਾਂਦਾ, ਫਿਰ 13 ਸਾਲ ਬੱਚੀ। ਇਹੋ ਜਿਹੀਆਂ ਖਬਰਾਂ ਪਤਾ ਨਹੀਂ ਕਿੰਨੀਆਂ ਕੁ ਹਜੇ ਸੁਣਨੀਆਂ ਹੋਰ ਬਾਕੀ। ਤੇ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਗੁਰਵਿੰਦਰ ਸਿੰਘ ਦੇ ਬਾਈ ਮਾਮਲੇ ਨੂੰ ਲੈ ਕੇ ਹੁਣ ਪਿੰਡ ਵਾਲਿਆਂ ਦਾ ਕੀ ਕਹਿਣਾ, ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਆ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।